ਦਿਨ ਦੀ 6ਵੀਂ ਵੱਡੀ ਖਬਰ ਦਾ ਰੁਖ ਕਰਨ ਜਾ ਰਹੇ ਹਾਂ। ਇਹ ਇੱਕ ਪਿਤਾ ਦੀ ਆਪਣੇ ਧੀ ਦੇ ਪ੍ਰਤੀ ਤੁਸੀਂ ਕਹੋ ਕਿ ਇੱਕ ਤਰੀਕੇ ਨਾਲ ਨਫ਼ਰਤ ਨਜ਼ਰ ਆਈ ਹੈ। ਸੋਚ ਕੇ ਦੇਖੋ ਕਿ ਕਿਸੇ ਪਿਤਾ ਨੂੰ ਆਪਣੀ ਧੀ ਦੇ ਨਾਲ ਕਦੇ ਨਫ਼ਰਤ ਹੋ ਸਕਦੀ ਹੈ? ਤੁਹਾਡਾ ਜਵਾਬ ਨਹੀਂ ਦੇ ਵਿੱਚ ਹੋਏਗਾ, ਪਰ ਇਹ ਹੋਇਆ ਹੈ। ਰੁਪਿੰਦਰ ਕੌਰ ਦੇ ਪਿਤਾ ਅੱਜ ਆਪਣੀ ਧੀ ਦੇ ਨਾਲ ਕੋਈ ਨਾਤਾ ਨਹੀਂ ਰੱਖਣਾ ਚਾਹੁੰਦੇ। ਬਹੁਤ ਲਾਡਾਂ ਦੇ ਨਾਲ ਪਾਲੀ ਹੋਏਗੀ ਰੁਪਿੰਦਰ ਕੌਰ, ਪਰ ਅੱਜ ਦੀ ਸਥਿਤੀ ਵੱਖਰੀ ਹੈ। ਰੁਪਿੰਦਰ ਦਾ ਵਿਆਹ ਜਿਸ ਦੇ ਨਾਲ ਕਰਕੇ ਤੋਰਿਆ ਸੀ ਉਹਨਾਂ ਦੇ ਪਿਤਾ ਨੇ, ਉਹ ਪਿਤਾ ਕਹਿ ਰਿਹਾ ਕਿ ਗੁਰਵਿੰਦਰ ਦੇ ਨਾਲ ਜੋ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ। ਜੇ ਅਹਿਮ ਤੇ ਵੱਡੀ ਖਬਰ ਜਿਸ ਨੇ ਪੂਰੇ ਪੰਜਾਬ ਨੂੰ ਹਿਲਾਇਆ, ਜੋ ਫਰੀਦਕੋਟ ਹਲਕੇ ਤੋਂ ਸਾਹਮਣੇ ਆਈ, ਫਰੀਦਕੋਟ ਇਲਾਕੇ ਤੋਂ ਸਾਹਮਣੇ ਆਈ, ਉਸ ਖਬਰ ਦੇ ਨਾਲ ਹੀ ਸ਼ੁਰੂਆਤ ਹੈ। ਗੁਰਵਿੰਦਰ ਸਿੰਘ ਦੇ ਕਤਲਕਾਂਡ ਦੇ ਮਾਮਲੇ ਦੇ ਵਿੱਚ ਮੁਲਜ਼ਮ ਰੁਪਿੰਦਰ ਕੌਰ ਦੇ ਪਿਤਾ ਦੀ ਇਹ ਪਹਿਲੀ ਸਟੇਟਮੈਂਟ ਸਾਹਮਣੇ ਆਈ ਹੈ। ਉਹਨਾਂ ਨੇ ਪਹਿਲਾ ਬਿਆਨ ਦਿੱਤਾ ਆਪਣੀ ਧੀ ਦੇ ਖਿਲਾਫ, ਜਿਸ ਧੀ ਦੇ ਉੱਤੇ ਇਲਜ਼ਾਮ ਹੈ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰਨ ਦੇ। ਤੇ ਪਿਤਾ ਕਹਿ ਰਹੇ ਨੇ ਕਿ ਅਸੀਂ ਰੁਪਿੰਦਰ ਕੌਰ ਦੇ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਨੇ, ਰੁਪਿੰਦਰ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਰੁਪਿੰਦਰ ਦੇ ਪਿਤਾ ਕਹਿ ਰਹੇ ਨੇ। ਇੱਕ ਪਿਤਾ ਆਪਣੀ ਧੀ ਦੇ ਲਈ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰ ਰਿਹਾ ਹੈ, ਕਾਨੂੰਨੀ ਤੌਰ ਦੇ ਉੱਤੇ ਵੀ ਸਖਤ ਤੋਂ ਸਖਤ ਸਜ਼ਾ। ਤਾਂ ਆਪਾਂ ਸੋਚ ਸਕਦੇ ਹਾਂ ਕਿ ਉਸ ਪਿਤਾ ਦੀ ਅੱਜ ਸਥਿਤੀ ਕੀ ਹੋਏਗੀ ਜਿਸ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਮੇਰੀ ਧੀ ਨੂੰ ਸਖਤ ਤੋਂ ਸਖਤ ਸਜ਼ਾ ਦਿਓ। ਇੱਥੋਂ ਤੱਕ ਕਹਿ ਦਿੱਤਾ ਕਿ ਮੇਰੀ ਧੀ ਤਾਂ ਧੀ ਕਹਾਉਣ ਦੇ ਲਾਇਕ ਹੀ ਨਹੀਂ ਹੈ। ਗੁਰਵਿੰਦਰ ਦਾ ਜ਼ਿਕਰ ਹੋ ਰਿਹਾ, ਗੁਰਵਿੰਦਰ ਦਾ ਕਤਲ ਕੀਤਾ ਗਿਆ ਹੈ। ਹਾਲਾਂਕਿ ਮਾਮਲਾ ਜਾਂਚ ਦੇ ਅਧੀਨ ਹੈ, ਪਰ ਹੁਣ ਤੱਕ ਜੋ ਨਿਕਲ ਕੇ ਸਾਹਮਣੇ ਆਇਆ, ਰੁਪਿੰਦਰ ਦੇ ਉੱਤੇ ਇਲਜ਼ਾਮ ਹੈ ਕਿ ਉਸਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਦਾ ਕਤਲ ਕਰ ਦਿੱਤਾ। ਗੁਰਵਿੰਦਰ ਦੇ ਬਾਰੇ ਕਹਿ ਰਹੇ ਨੇ ਉਸਦੇ ਰੁਪਿੰਦਰ ਦੇ ਪਿਤਾ, ਯਾਨੀ ਕਿ ਗੁਰਵਿੰਦਰ ਦੇ ਸਹੁਰਾ, ਤਾਂ ਕਹਿ ਰਹੇ ਨੇ ਕਿ ਗੁਰਵਿੰਦਰ ਸਾਡਾ ਜਵਾਈ ਨਹੀਂ ਬਲਕਿ ਪੁੱਤ ਸੀ, ਪੁੱਤਰ ਵਰਗਾ ਸੀ। ਯਾਨੀ ਜਵਾਈ ਤੋਂ ਕਿਸੇ ਤਰ੍ਹਾਂ ਦਾ ਕੋਈ ਗਿਲਾ ਹੁਣ ਤੱਕ ਪਰਿਵਾਰ ਨੂੰ ਨਹੀਂ ਰਿਹਾ। ਕਹਿਣ ਤੋਂ ਭਾਵ ਇਹ ਹੈ ਕਿ ਪਿਤਾ ਨੇ ਇਸ ਗੱਲ ਨੂੰ ਕਲੀਅਰ ਕਰ ਦਿੱਤਾ ਹੈ ਲਾਈਨ ਬੋਲ ਕੇ ਕਿ ਉਹਨਾਂ ਨੇ ਸਾਡੀ ਧੀ ਨੂੰ ਤਾਂ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਦਿੱਤੀ। ਪੁਆਇੰਟ ਇਹ ਹੈ ਕਿ ਜੇਕਰ ਆਮ ਤੌਰ ਤੇ ਕੀ ਹੁੰਦਾ ਕਿ ਕਈ ਸਟੈਪ ਲਏ ਜਾਂਦੇ ਨੇ ਕੁੜੀਆਂ ਦੇ ਵੱਲੋਂ, ਤਾਂ ਫਿਰ ਉਸ ਤੋਂ ਬਾਅਦ ਇਹ ਕਸੂਰ ਕੱਢਿਆ ਜਾਂਦਾ ਹੈ ਕਿ ਜਿਹੜਾ ਸਹੁਰਾ ਪਰਿਵਾਰ ਸੀ ਜਾਂ ਜਿਹੜਾ ਘਰ ਵਾਲਾ ਸੀ ਉਹ ਠੀਕ ਨਹੀਂ ਸੀ ਜਾਂ ਉਹਨਾਂ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਤਾਂ ਰੁਪਿੰਦਰ ਦੇ ਪਿਤਾ ਕਹਿ ਰਹੇ ਨੇ ਕਿ ਨਹੀਂ, ਸਾਡਾ ਤਾਂ ਪੁੱਤਾਂ ਵਰਗਾ ਸੀ ਗੁਰਵਿੰਦਰ, ਰੁਪਿੰਦਰ ਨੇ ਧੀ ਕਹਾਉਣ ਦਾ ਹੱਕ ਗਵਾ ਦਿੱਤਾ ਹੈ। ਬਹੁਤ ਹੀ ਤੁਸੀਂ ਕਹੋ ਕਿ ਇਹ ਇੱਕ ਪਿਤਾ ਦੇ ਲਈ ਔਖਾ ਸਮਾਂ ਹੈ ਜਿਸ ਦੀ ਧੀ ਸਲਾਖਾਂ ਦੇ ਪਿੱਛੇ ਹੈ ਔਰ ਇਹ ਵੀ ਸੋਚ ਰਿਹਾ ਕਿ ਮੈਂ ਇਹਦਾ ਕੇਸ ਨਹੀਂ ਲੜੂੰਗਾ, ਮੈਂ ਸਾਰੇ ਰਿਸ਼ਤੇ ਤੋੜ ਰਿਹਾ ਇਸ ਦੇ ਨਾਲ।
ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਹਦਾ ਕਿਸੇ ਸ਼ਬਦਾਂ ਵਿੱਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ। ਗੁਰਵਿੰਦਰ ਸਿੰਘ ਸਾਡਾ ਜਵਾਈ ਨਹੀਂ ਸੀ, ਉਹ ਸਾਡਾ ਪੁੱਤ ਸੀ, ਜਿਹਦਾ ਸਾਨੂੰ ਨਾ ਸਹਿਣਯੋਗ ਦੁੱਖ, ਘਾਟਾ ਨਾ ਭੁੱਲਣਯੋਗ। ਅਸੀਂ ਇਸ ਘਟਨਾ ਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦੇ।
ਜਦੋਂ ਘਟਨਾ
ਸਾਨੂੰ ਜੀ ਤਕਰੀਬਨ 28-29 ਦੀ ਦਰਮਿਆਨੀ ਰਾਤ 12 ਕੁ ਵਜੇ ਦੇ ਕਰੀਬ ਹੁਣ ਅਸੀਂ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ, ਜਿਹਨੇ ਸਾਡੇ ਤੋਂ ਬੇਟੀ ਅਖਵਾਉਣ ਦਾ ਅਧਿਕਾਰ ਉਹਦਾ ਖਤਮ ਹੋ ਚੁੱਕਿਆ ਹੈ। ਫੋਨ ਆਉਂਦਾ
ਜੀ।
ਵੀ ਪਾਪਾ ਜੀ ਸਾਨੂੰ ਬੰਦੇ ਪੈ ਗਏ, ਜਲਦੀ ਆਓ, ਗੁਰਵਿੰਦਰ ਕੋਠੇ ਤੋਂ ਉੱਪਰ ਬੋਲਦਾ ਨਹੀਂ। ਮੈਂ ਤੇ ਪਿਤਾ ਜੀ ਜਲਦੀ ਨਾਲ ਉੱਥੇ ਪਹੁੰਚਦੇ ਹਾਂ, ਜਾ ਕੇ ਦੇਖਦੇ ਹਾਂ ਗੁਰਵਿੰਦਰ ਦੀ ਡੈੱਡ ਬੋਡੀ ਪਈ ਹੈ। ਨਹੀਂ ਜੀ, ਅਸੀਂ ਸਿੱਧੇ ਘਰੇ ਚਲੇ ਜਾਂਦੇ ਹਾਂ ਜੀ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਰੌਲਾ ਪਾਉਂਦੇ ਹਾਂ ਜੀ ਕੋਠੇ ਦੇ ਉੱਪਰ ਚੜ੍ਹ ਕੇ। ਫਿਰ ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੂਹੇ ਭੰਨਦੇ ਹਾਂ ਰਾਤ ਨੂੰ। ਫਿਰ ਉੱਥੇ ਲੋਕ ਆਉਂਦੇ ਆ ਜੀ। ਫਿਰ ਉਹਨਾਂ ਦੇ ਇੱਕ ਭੂਆ ਜੀ ਇੱਥੇ ਨਵੇਂ ਕਿਲੇ ਆ, ਉਹ ਆ ਜਾਂਦੇ ਆ ਸਭ ਤੋਂ ਪਹਿਲਾਂ ਸਾਡੇ ਤੋਂ ਬਾਅਦ।
ਜੀ।
ਸਾਨੂੰ ਦੱਸਿਆ ਜਾਂਦਾ ਵੀ ਸਾਨੂੰ ਬੰਦੇ ਪੈ ਗਏ। ਮੈਨੂੰ ਉਹਨਾਂ ਨੇ ਅੰਦਰ ਬੰਦ ਕਰਤਾ, ਬਾਹਰੋਂ ਬਾਹਰ ਖਿੱਚ ਕੇ ਰੱਖਿਆ ਗੁਰਵਿੰਦਰ ਦੇ। ਜਦੋਂ ਮੈਂ ਬਾਹਰ ਤੋਂ ਉਹਨਾਂ ਨੇ ਛੱਡਿਆ ਮੇਰਾ, ਮੈਂ ਬਾਹਰ ਆ ਕੇ ਉੱਪਰ ਦੇਖਦੀ ਹਾਂ ਤਾਂ ਗੁਰਵਿੰਦਰ ਦੀ ਇਸ ਹਾਲਤ ਵਿੱਚ ਪਏ ਆ। ਬਹੁਤ ਸਾਡੀ ਉਹਨੇ ਸੇਵਾ ਕੀਤੀ, ਕਦੇ ਸਾਡੇ ਘਰ ਉਹ ਜਵਾਈ ਬਣ ਕੇ ਹੀ ਨਹੀਂ ਆਇਆ। ਇੱਕ ਬੜਾ ਸਾਊ ਪੁੱਤ ਬਣ ਕੇ ਸਾਡੇ ਵਿੱਚ ਉਹ ਵਿਚਰਿਆ 2 ਸਾਲ। ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਕੀ ਸਾਡੇ ਤੋਂ ਕੋਈ ਕਰਮਾਂ ਦੇ ਖੇਡ ਹੈ, ਕਿਹੜੇ ਜਨਮਾਂ ਦੇ ਵਿੱਚ ਕੋਈ ਸਾਥੋਂ ਪਾਪ ਹੋਏ ਸੀ ਜਿਹੜਾ ਐਡਾ ਹੀਰੇ ਵਰਗਾ ਪੁੱਤ ਸਾਡੇ ਤੋਂ ਚਲਾ ਗਿਆ। ਵਸਦਾ ਰਸਦਾ ਘਰ ਉੱਜੜ ਗਿਆ ਜੀ।
ਬੱਚੇ ਨੇ ਆਪਣੇ ਹੋਰ ਉਹ ਇਕੱਲੀ ਲੜਕੀ ਸੀ ਆਪਣੇ ਕਿ ਲੜਕੇ?
ਨਹੀਂ, ਲੜਕਾ ਜੀ ਇੱਕ ਮੇਰਾ। ਇਹ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ, ਉਨੀ ਹੀ ਥੋੜ੍ਹੀ ਹੈ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੇ ਕੋਈ ਕਾਨੂੰਨ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਹ ਕੇ ਮਾਰਿਆ, ਉਸੇ ਤਰੀਕੇ ਨਾਲ ਉਸੇ ਜਗ੍ਹਾ 'ਤੇ ਲਿਜਾ ਕੇ ਉਹਨਾਂ ਨੂੰ ਕੋਈ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਿਨਾਉਣਾ ਕੰਮ ਕਰਨ ਲੱਗਿਆਂ 100 ਵਾਰੀ ਸੋਚੇ।